ਅੱਗੇ ਆ ਜਮਾ ਇੱਕ ਗਰੁੱਪ ਕਰ ਲਵਾਂਗੇ ਹਾਂ ਇਹ ਕੰਮ ਕਰਨਗੇ ਤੇ ਫਿਰ ਆਪਾਂ ਇਹਨੂੰ ਪ੍ਰੈਜ਼ੀਡੈਂਟ ਹੀ ਲਾਵਾਂਗੇ ਅੱਗੇ ਅੱਜ ਲਾਉਣਾ ਸੀ ਦੋਸਤਾਂ ਕਰਦੇ ਆ। ਉਹ ਇੱਕ ਲੋਕ ਵੀ ਮੌੜ ਲਿਖੀ। ਇੰਡੀਅਨ ਜਰਨਲਿਸਟ ਐਸੋਸੀਏਸ਼ਨ ਆਫ ਇੰਡੀਆ ਦੀ ਇਹ ਜੋ ਮੀਟਿੰਗ ਅਰਦਾਸਪੁਰ ਚ ਹੋਈ ਹੈ ਅੱਜ ਇਹ ਸਾਡੇ ਚੇਅਰਮੈਨ ਡਾਕਟਰ ਰਕੇਸ਼ ਪੁੰਜ ਜੀ ਦੇ ਦਸ਼ਾਨਾ ਪ੍ਰੇਸ਼ਾਨ ਹੈਟ ਹੋਈ ਹੈ। ਅਰਦਾਸ ਸੁਖਨਾਮ ਸਿੰਘ ਕਾਲੋਂ ਨੈਸ਼ਨਲ ਪ੍ਰੈਜ਼ੀਡੈਂਟ ਸਾਡੇ ਨਾਲ ਸੰਜੀਵ ਮਹਿਤਾ ਜੀ ਖਾਸ ਤੌਰ ਤੇ ਆਏ ਨੇ ਸੀਨੀਅਰ ਵਾਈਸ ਪ੍ਰੈਜਿਡੈਂਟ ਪੰਜਾਬ ਤੇ ਬਟਾਲੇ ਤੋਂ ਹਰਮੇਸ਼ ਸਿੰਘ ਆਪਣਾ ਡਿਸਟ੍ਰਿਕਟ ਪੁਲਿਸ ਡਿਸਟ੍ਰਿਕਟ ਪ੍ਰੈਜਿਡੈਂਟ ਦੇ ਆਤੀ ਤੇ ਬਾਕੀ ਇੱਥੇ ਟੀਮ ਬਣਾਈ ਹੈ ਤੇ ਉਹਦੇ ਬਾਰੇ ਵੀ ਜਾਣਕਾਰੀ ਦਿੰਨੇ ਹਨ ਨਵਰਾਜ ਸਿੰਘ ਸਾਡੇ ਜਿਹੜੇ ਸਿਟੀ ਪੁਲਤਾਨ ਸੀ ਉਹਨਾਂ ਨੂੰ ਵਾਈਸ ਪ੍ਰੈਜਿਡੈਂਟ ਮਾਝਾ ਜון ਲਾਇਆ ਗਿਆ ਸੁਸ਼ੀਲ ਬਰਨਾਲਾ ਜੀ ਸ਼ੁਰੂ ਤੋਂ ਡਿਸਟ੍ਰਿਕਟ ਰੈਜੀਡੈਂਟ ਨੇ ਗੁਰਦਾਸਪੁਰ ਦੇ ਜੇਲੇ ਦੇ ਉਹ ਜਿਹੜਾ ਦੇਖਣਗੇ ਕਿਉਂਕਿ ਉਹਨਾਂ ਨੂੰ ਥੋੜਾ ਜਿਹਾ ਬੋਡੀਸ ਪ੍ਰੋਬਲਮ ਸੀ ਇਸ ਲਈ ਉਹਨਾਂ ਨੂੰ ਹੋਰ ਤਰੱਕੀ ਨਹੀਂ ਦਿੱਤੀ ਗਈ ਉਹਨਾਂ ਕਹਿੰਦੇ ਕਿ ਮੈਨੂੰ ਇੱਥੇ ਰਹਿੰਦੇ ਹੋ ਅਮਿਤ দত্ত ਜੀ ਸਿਟੀ ਪ੍ਰੈਜ਼ੀਡੈਂਟ ਲਾਏ ਗਏ ਹਨੰਦਰ ਸ਼ੇਖਰ ਵਾਈਸ ਪ੍ਰੈਜ਼ੀਡੈਂਟ ਸੰਜੀਵ 바ਵਾ ਜਨਰਲ ਸੈਕਟਰੀ ਤੀਰਿ ਸ਼ਰਮਾ ਲੀਗਲ ਐਡਵਾਈਜ਼ਰ ਅਜੇ ਮਹਾਜਨ ਸਿਟੀ ਪ੍ਰੈਜ਼ੀਡੈਂਟ ਲੇਡੀ ਵੈਂਗ ਲਵਲੀ ਨਾਗੀ ਪ੍ਰੈਜ਼ੀਡੈਂਟ ਧਾਲੀਵਾਲ ਤੇ ਗੁਰਬਚਨ ਸਿੰਘ ਬਮਰਾ ਜਨਮ ਸਕੱਤਰ ਧਾਰੀਵਾਲ ਆਏਗੇ ਨੇ ਇਹਨਾਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਸਾਡੇ ਯੂਨੀਅਨ ਦੇ ਵਿੱਚ ਜੇ ਕਿਸੇ ਨੇ ਸ਼ਾਮਲ ਹੋਣਾ ਹੈ ਤੇ ਮੁੱਖ ਸਾਡੀ ਇਹ ਗੱਲ ਹੈ ਕਿ ਪੱਤਰਕਾਰ ਨਾਲ ਸੰਬੰਧਿਤ ਹਰ ਇੱਕ ਮੁਸ਼ਕਲ ਦਾ ਸਾਥ ਸਾਡੀ ਜਥੇਬੰਦੀ ਦਿੰਦੀ ਹੈ ਤੇ ਸਾਡੀ ਜਥੇਬੰਦੀ ਦਾ ਮੇਨ ਜਿਹੜਾ ਟਾਰਗੇਟ ਹੈ ਉਹ ਸਾਡੇ ਕਿਸੇ ਵੀ ਪੱਤਰਕਾਰ ਯੂਨੀਅਨ ਦੇ ਕਿਸੇ ਵੀ ਮੈਂਬਰ ਦੀ ਸਾਡੇ ਜਿਹੜੇ ਨਹੀਂ ਵੀ ਹੈ ਜੇ ਉਹਨਾਂ ਨਾਲ ਧੱਕਾ ਹੁੰਦਾ ਕਿਸੇ ਕਿਸਮ ਦਾ ਵੀ ਜਾਇਜ਼ ਧੱਕਾ ਕਈ ਬਲੈਕਮੇਲਿੰਗ ਕਰਦੇ ਤੇ ਉਹਨਾਂ ਦੇ ਨਾਲ ਸਾਡੀ ਯੂਨੀਅਨ ਨਹੀਂ ਤੁਰਦੀ ਪਰ ਜਿਨ੍ਹਾਂ ਨਾਲ ਜਾਇਜ਼ ਧੱਕਾ ਹੁੰਦਾ ਉਹਨਾਂ ਨਾਲ ਅਸੀਂ ਤੁਰਦੇ ਆਂ ਅੱਜ ਕੁਛ ਦਿਨ ਪਹਿਲਾਂ ਬਟਾਲਾ ਚ ਬਲਵਿੰਦਰ ਭੱਲਾ ਜੀ ਨੂੰ ਪੁਲਿਸ ਮੁਲਾਜ਼ਮਾਂ ਨੇ ਦੋ ਸਬ ਇੰਸਪੈਕਟਰਾਂ ਨੇ ਮਾਰਿਆ ਕੁੱਟਿਆ ਸੀ ਅਸੀਂ ਵੀ ਉਹਨਾਂ ਦੇ ਨਾਲ ਹੀ ਆਂ ਪੱਲਾ ਸਾਹਿਬ ਨੇ ਉਹਨਾਂ ਦੇ ਨਾਲ ਫਿਰ ਪਹਿਲਾਂ ਅਣਪਛਾਤੇ ਕਰਕੇ ਪਰਚਾ ਸੀ ਬਾਅਦ ਚ ਜਿਹੜੇ ਬਟਾਲੇ ਦੇ ਸਮੂਹ ਪੱਤਰਕਾਰ ਨੇ ਇਹ ਨਹੀਂ ਕਹਿੰਦਾ ਕਿ ਸਾਡੀ ਯੂਨੀਅਨ ਸਮੂਹ ਪੱਤਰਕਾਰਾਂ ਨੇ ਪੱਲਾ ਸਾਹਿਬ ਦਾ ਸਾਥ ਦਿੱਤਾ ਤੇ ਕੁਝ ਦੂਸਰੇ ਜ਼ਿਲ੍ਹਿਆਂ ਦੇ ਪੱਤਰਕਾਰ ਯੂਨੀਅਨ ਦੇ ਸਰਦਾਨਾ ਨੇ ਵੀ ਮਦਦ ਕੀਤੀ ਆ ਤੇ ਫਿਰ ਉਹਨਾਂ ਸਬ ਇੰਸਪੈਕਟਰਾਂ ਦੇ 22 ਨੇ ਪਰਚਾ ਦਰਜ ਹੋਇਆ ਜਿਹੜਾ ਕਿ ਇੱਕ ਪੱਤਰਕਾਰ ਨੇ ਜਿੱਤ ਹੈ ਜਿਹੜਾ ਕਿ ਉਹਨਾਂ ਸਬ ਇੰਸਪੈਕਟਰ ਜਿਹੜੇ ਬਟਿੰਡੇ ਦੇ ਆ ਉਨ੍ਹਾਂ ਤੇ ਬਾਈ ਨੇ ਪਰਚਾ ਦਰਜ ਕੀਤਾ ਗਿਆ ਨਾਮ ਐਡ ਕੀਤਾ ਗਿਆ ਤੇ ਉਹਦੇ ਲਈ ਹੀ ਐਸਐਸਪੀ ਸਾਹਿਬ ਦੇ ਧੰਨਵਾਦੀ ਵੀ ਆ ਬਟਾਣਾ ਇਲੈਕਟ੍ਰੋਨਿਕ মিডিਆ ਅਸੀਂ ਉਹ ਕਰਦੇ ਹਾਂ ਜਿਹੜਾ ਸੈਂਟਰ ਗਵਰਨਮੈਂਟ ਤੋਂ ਲੀਗਲ ਤੌਰ ਤੇ ਬ੍ਰਾਡਕਾਸਟਿੰਗ ਸਰਟੀਫਿਕੇਟ ਲਿਆ ਹੋਵੇ ਭਾਵੇਂ ਉਹਨਾਂ ਐਮਐਸਐਮਈ ਤੋਂ ਲਿਆ ਹੋਵੇ ਕਿਉਂਕਿ ਕਈ ਲੋਕ ਕਹਿੰਦੇ ਐਮਐਸਐਮਈ ਦਾ ਸਰਟੀਫਿਕੇਟ ਨਹੀਂ ਚੱਲਦਾ ਪਰ ਸੁਪਰੀਮ ਕੋਰਟ ਤੋਂ ਮੰਨਤਾ ਪ੍ਰਾਪਤ ਹੈ ਤੇ ਉਹਦੇ ਵਿੱਚ ਤੁਸੀਂ ਖਬਰ ਜਿਹੜੀ ਆ ਜੇਤ ਤੁਸੀਂ ਨਜਾਇਜ਼ ਕਿਸੇ ਇੱਕ ਬੰਦੇ ਦੇ ਦਿਵਾਲੇ ਹੋ ਜਾਓਗੇ ਉਹ ਗਲਤ ਹੈ ਖਬਰ ਲਾਈ ਖਬਰ ਕੀਤੀ ਪਾਸੇ ਹੋ ਗਏ ਆਪਣਾ ਕੰਮ ਕਰੋ ਇੱਕੋ ਬੰਦੇ ਨੂੰ ਟਾਰਗੇਟ ਕਰਕੇ ਖਬਰਾਂ ਲਾਓਗੇ ਤੇ ਉਹ ਗਲਤ ਹੁੰਦਾ ਜਾਂ ਤੁਸੀਂ ਕਿਸੇ ਦੀ ਖਬਰ ਲਾ ਕੇ ਉਹਦੇ ਨਾਲ ਪਾਰਟੀ ਬਣ ਕੇ ਧਿਰ ਬਣ ਕੇ ਉਹਦਾ ਕੰਮ ਕਰਾਓਗੇ ਉਹ ਗਲਤ ਹੈ ਆ ਪੱਤਰਕਾਰ ਨਾਲ ਕਿਸੇ ਨਾਲ ਧੱਕਾ ਹੁੰਦਾ ਵਾ ਉਹਦੇ ਕੋਈ ਫੈਮਿਲੀ ਪ੍ਰੋਬਲਮ ਨਹੀਂ ਆ ਅਸੀਂ ਤਾਂ ਵੀ ਉਹਦੇ ਨਾਲ ਆ ਇਹ ਨਹੀਂ ਆ ਕਿ ਪੱਤਰਕਾਰੀ ਕਰਦੇ ਆ ਹੀ ਉਹਦੇ ਨਾਲ ਧੱਕਾ ਹੋ ਰਿਹਾ ਤੇ ਨਾਲ ਆ ਜੇ ਉਹਨੂੰ ਕੋਈ ਆਮ ਪ੍ਰੋਬਲਮ ਪੈ ਗਈ ਆ ਉਹਨੂੰ ਲੋਡ ਹੈ ਯੂਨੀਅਨ ਤੇ ਯੂਨੀਅਨ ਸਾਥ ਦੇਗੀ ਹੋਰ ਕੋਈ ਸਵਾਲ ਸਾਡੇ ਕੋਲ ਐਮਐਸਐਮਈ ਦੇ ਵਿੱਚ ਬਕਾਇਦਾ ਉਹਨਾਂ 60 90 60 ਨੰਬਰ ਦਿੱਤਾ ਹੋਇਆ ਤੇ ਹੁਣ ਵੈਬ ਪੋਰਟਲ ਵਿੱਚ ਸ਼ਾਮਲ ਕੀਤਾ ਆ ਹਾਂਜੀ ਅੰਡਰ 16 ਹੋਏ ਸੀ ਵੀ ਹਾਂਜੀ ਤੇ ਉਹਦੇ ਵਿੱਚ ਤੁਸੀਂ ਕੱਲਾ ਤੁਸੀਂ YouTube ਨਹੀਂ ਚਲਾ ਸਕਦੇ ਤੁਹਾਡਾ Facebook ਵੀ ਚੱਲਣਾ ਚਾਹੀਦਾ ਪੇਜ ਤੁਹਾਡੀ ਵੈਬਸਾਈਟ ਵੀ ਹੋਣੀ ਚਾਹੀਦੀ ਤੇ ਉਹਦੇ ਚ ਜੋ ਲੀਗਲ ਟਰਮਾ ਹੈਗੀਆਂ ਨੇ ਕਿ ਕਿੰਨੇ ਘੰਟੇ 4000 ਘੰਟੇ ਸਾਲ ਦਾ ਤੁਹਾਡਾ ਚੈਨਲ ਚੱਲਣਾ ਚਾਹੀਦਾ। ਇਹ ਨਹੀਂ ਕਿ ਤੁਸੀਂ ਮਤਲਬ ਕੋਈ ਖਬਰ ਲਾਈ ਕਿਸੇ ਨਤਾ ਕਰਨ ਲਈ ਤੇ ਉਹ ਤੁਹਾਡਾ ਚੈਨਲ ਲੀਗਲ ਨਹੀਂ। ਤੁਹਾਡਾ ਕੰਟੀਨਿਊ ਹਰ ਖਬਰ ਤੇ ਨજર ਹੋਣੀ ਚਾਹੀਦੀ। ਜਿਵੇਂ ਘੱਟ ਫਲੋਅਰ ਹੈ ਜਾਂ ਘੱਟ ਤੁਹਾਡੇ ਲਾਈਕ ਹੈ ਜਾਂ ਕੁਝ ਵੀ ਆ ਉਹ ਤੁਸੀਂ ਨਵਾਂ ਕੰਮ ਸ਼ੁਰੂ ਕੀਤਾ ਮਾਈਕਰੋ ਦੇ ਵਿੱਚ ਐਮਐਸਐਮ ਨੇ ਦਿੱਤਾ ਕਿ ਮਾਈਕਰੋ ਚ ਉਸੀਂ ਇਹ ਛੋਟਾ ਕੰਮ ਛੋਟਾ ਬੇਰੋਜ਼ਗਾਰ ਬੰਦੇ ਆਪਣਾ ਕੰਮ ਕਰਦੇ ਨੇ ਪਰ ਜੇ ਤੁਸੀਂ ਲੀਗਲ ਤਰੀਕੇ ਨਾਲ ਕਰਦੇ ਹੋ ਤੇ ਛੋਟੇ ਤੋਂ ਵੱਡੇ ਬਣਨਾ ਹੈ ਕਿ ਤੁਸੀਂ ਮਤਲਬ ਕਿ ਬੱਚਾ ਜਮਦਾ ਹੀ ਪੱਤਰਕਾਰ ਬਣ ਜਾਏ ਉਹਦੇ ਵਿੱਚ ਹੁਣ ਕਈ ਅਫਸਰਾਂ ਨੂੰ ਜਾ ਕੇ ਕਈ yellow card ਵਾਲੇ ਸਾਡੇ ਸੱਜਣ ਬਹੁਤ ਨੇ ਤੇ ਵਿੱਚੋਂ ਕੋਈ ਕੋਈ ਜਿਹੜੇ ਨੇ ਮੈਂ ਸਾਰਿਆਂ ਨੂੰ ਨਹੀਂ ਕਹਿੰਦਾ ਉਹ ਜਾ ਕੇ ਅਫਸਰਾਂ ਨੂੰ ਕਹਿੰਦੇ ਜੀ ਕੀ ਲੇ ਕਾਰਡ ਵਾਲੇ ਹੀ ਪੱਤਰਕਾਰ ਨੇ ਦੂਜੇ ਪਾਸੇ ਪੱਤਰਕਾਰ ਨਹੀਂ ਹੁਣ ਮੇਨ ਅਧਾਰਾ ਲਾ ਲੋ ਅੱਜ ਤੱਕ ਹੈ ਅਜੇ ਤੱਕ ਤੁਹਾਡੇ ਡਿਸਟ੍ਰਿਕਟ 'ਚ ਤਿੰਨ ਪੱਤਰਕਾਰ ਨੇ ਤੇ ਕਾਨੂੰਨੀ ਤੌਰ ਤੇ ਡੀਪੀਆਰ ਤੁਹਾਨੂੰ ਦੋ ਦੋ ਜਣਿਆਂ ਨੂੰ ਹੀ ਪੀਲਾ ਕਾਰਡ ਦੇ ਸਕਦੇ ਯੈਲੋ ਕਾਰਡ ਆਪਾਂ ਕਹਿ ਦਿੰਨੇ ਹੈਗਾ ਵੈਸੇ ਐਕ੍ਰੀਡੇਸ਼ਨ ਕਾਰਡ ਹੈ ਐਕ੍ਰੀਡੇਸ਼ਨ ਕਾਰਡ ਇੱਕ ਸੰਸਥਾ ਦੇ ਦੋ ਬੰਦਿਆਂ ਨੂੰ ਵੱਧ ਤੋਂ ਵੱਧ ਮਿਲ ਸਕਦਾ ਤੇ ਜਿਹੜੇ ਬਾਕੀ ਤੁਹਾਡੇ ਜਿੱਦਾਂ ਹੋਰ ਜ਼ਿਲ੍ਹੇ 'ਚ ਬਾਕੀ ਪੱਤਰਕਾਰ ਨੇ ਉਹਨਾਂ ਨੂੰ ਨਹੀਂ ਮਿਲੇਗਾ ਤੇ ਉਹ ਪੱਤਰਕਾਰ ਵੀ ਹੈ ਇਹ ਅਫਸਰਾਂ ਨੂੰ ਸੋਚਣਾ ਚਾਹੀਦਾ ਕਿ ਪੱਤਰਕਾਰ ਨੂੰ ਜੇ ਕਿਸੇ ਸੰਸਥਾ ਨੇ ਜਿਹੜੀ ਕਿ ਚੈਨਲ ਚਲਾ ਰਹੀ ਆ ਜਾਂ ਅਖਬਾਰ ਚਲਾ ਰਹੀ ਆ ਉਹ ਨੇ ਆਈ ਕਾਰਡ ਜਾਰੀ ਕੀਤਾ ਤੇ ਉਸ ਆਈ ਕਾਰਡ ਦੀ ਵੈਲਿਊ ਉਨੀ ਹੀ ਹੈ ਜਿੰਨੀ ਪੀਲੇ ਕਾਰਡ ਦੀ। ਡੀਪੀਆਰ ਦੀ ਮਰਜ਼ੀ ਆ ਉਹ ਸਰਕਾਰੀ ਪ੍ਰੋਗਰਾਮ ਦੇ ਵਿੱਚ ਪੀਲੇ ਕਾਰਡਾਂ ਵਾਲਿਆਂ ਨੂੰ ਬੁਲਾਉਂਦੇ ਆ ਕਿ ਜਾਂ ਵਿਦ ਆਊਟ ਪੀਲੇ ਕਾਰਡ ਵਾਲਿਆਂ ਨੂੰ ਵੀ ਬੁਲਾਉਂਦੇ ਆ। ਇਹ ਡੀਪੀਆਰ ਤੇ ਡਿਪੈਂਡ ਕਰਦਾ ਹੈ। ਡੀਪੀਆਰ ਨੂੰ ਮਜਬੂਰ ਨਹੀਂ ਕਰ ਸਕਦੇ ਕਿ ਤੂੰ ਸਾਨੂੰ ਵੀ ਬੁਲਾ। ਜਿਹੜੇ ਚੈਨਲ ਰਜਿਸਟਰਡ ਆ ਉਹ ਲਿਖਾ ਸਕਦੇ ਆ ਪਰ ਇਹ ਨਹੀਂ ਕਿ ਅਸੀਂ ਆ ਵਾਈਫ ਦੀ ਮੋਟਰ ਤੇ ਵੀ ਪ੍ਰੈਸ ਲਗਾਤਾ ਤੇ ਆਪਣੇ ਬੱਚੇ ਦੀ ਗੱਡੀ ਤੇ ਵੀ ਪ੍ਰੈਸ ਲਗਾਤਾ। ਨਹੀਂ ਉਹ ਅਸੀਂ ਸਾਡੇ ਨਾਲ ਲੀਗਲ ਡਵਾਈਜ਼ਰ ਨੇ ਇਹਨਾਂ ਨੂੰ ਪਤਾ ਹੋਏਗਾ ਜਾਣਕਾਰੀ ਹੋਏਗੀ ਪਿਛੇ ਚੰਡੀਗੜ੍ਹ ਹਾਈ ਕੋਰਟ ਨੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਆਰਡਰ ਕੀਤੇ ਸੀ ਤੇ ਐਮਐਲਏ ਤੇ ਹੋਇਆ ਐਮਐਲਏ ਦਾ ਮਾਮਾ ਕੀ ਹੋਇਆ ਐਮਐਲਏ ਦਾ ਚਾਚਾ ਕੀ ਹੋਇਆ ਸਰਪੰਚ ਤੇ ਹੋਇਆ ਸਰਪੰਚ ਦਾ ਭਾਈ ਕੀ ਹੋਇਆ ਮਤਲਬ ਉਹ ਉਹਦਾ ਫੁੱਲ ਵੇਰਵਾ ਇਹ ਸੀਗੇ ਜਿਹਦੇ ਕੋਲ ਉਹਦਾ ਐਡਵੋਕੇਟ ਆ ਤੇ ਐਡਵੋਕੇਟ ਆਪਣੀ ਗੱਡੀ ਤੇ ਹੀ ਐਡਵੋਕੇਟ ਦਾ ਨਿਸ਼ਾਨ ਲਾਏਗਾ ਆਪਣੇ ਬੱਚਿਆਂ ਦਾ ਫੈਮਿਲੀ ਜਾਂ ਰਿਸ਼ਤੇਦਾਰਾਂ ਨੂੰ ਨਹੀਂ ਦੇਗਾ ਜੇ ਤੁਹਾਡੀ ਮੋਪਡ ਇੱਕ ਤੁਸੀਂ ਨਹੀਂ ਚਲਾਉਂਦੇ ਜਾਂ ਮੋਟਰਸਾਈਕਲ ਨਹੀਂ ਚਲਾਉਂਦੇ ਤਾਂ ਹੀ ਉੱਤੇ ਪ੍ਰੈਸ ਨਹੀਂ ਲਗਾ ਸਕਦੇ ਜਿਹੜਾ ਤੁਸੀਂ ਵਹੀਕਲ ਚਲਾਉਣਾ ਉੱਤੇ ਹੀ ਲਾ ਸਕਦੇ ਹੋ ਕੱਲਾ ਪ੍ਰੈਸ ਨਹੀਂ ਪੁਲਿਸ ਵਾਲਿਆਂ ਤੇ ਵੀ ਲਾਗੂ ਹੁੰਦਾ ਹੈ ਹਰ ਇੱਕ ਮਹਿਕਮੇ ਤੇ ਲਾਗੂ ਹੁੰਦਾ ਹੈ ਜਿਹੜੇ ਸਾਡੇ ਤੁਸੀਂ ਪੁਲਿਸ ਦੇ ਕੋਈ ਫੈਮਿਲੀ ਮੈਂਬਰ ਗੱਡੀ ਚਲਾ ਰਹੇ ਨੇ ਉਹਨਾਂ ਨੂੰ ਤੁਸੀਂ ਤੁਹਾਡੇ ਕੋਲ ਅਧਿਕਾਰ ਹੈ ਰੋਕ ਕੇ ਪੁੱਛ ਸਕਦੇ ਭਾਈ ਤੂੰ ਆਈਡੀ ਕਾਰਡ ਦਿਖਾ ਕਿਸੇ ਵੀ ਮਹਿਕਮੇ ਦਾ ਡਾਕਟਰ ਨੇ ਪਲੱਸ ਦਾ ਨਿਸ਼ਾਨ ਲਾਇਆ ਹੋਆ ਤਾਂ ਹੀ ਉਹਨੂੰ ਪੁੱਛ ਸਕਦੇ ਭਾਈ ਤੂੰ ਡਾਕਟਰ ਆ ਪੁੱਛਣਾ ਪਿਆਰ ਨਾਲ ਕਿ ਇਹਦੇ ਤੁਸੀਂ ਪੱਤਰਕਾਰੀ ਦਾ ਰੋਹ ਨਹੀਂ ਨਾ ਸਕਦੇ ਨਹੀਂ ਸਰ ਪੱਤਰਕਾਰੀ ਦਾ ਆਈ ਕਾਰਡ ਮਿਲਿਆ ਵਾ ਤੇ ਤੁਸੀਂ ਉਹਨੂੰ ਪਿਆਰ ਨਾਲ ਯੂਜ਼ ਕਰੋ ਜੇ ਪੱਤਰਕਾਰ ਦਾ ਆਈ ਕਾਰਡ ਕੋਈ ਅਫਸਰ ਜਾਂ ਕੋਈ ਤੁਹਾਡੇ ਤੋਂ ਕਿਹੜੇ ਪਾਰਕਿੰਗ ਵਾਲੇ ਕਹਿ ਦਿੰਦੇ ਆ ਜੀ ਆਈ ਕਾਰਡ ਦਿਖਾਓ ਤੇ ਤੁਹਾਡੀ ਪਾਰਕਿੰਗ ਫ੍ਰੀ ਆਪਾਂ ਵੈਸੇ ਪੈਸੇ ਦੇਣੇ ਬਣਦੇ ਆ ਸਾਡੇ ਭਾਈ ਬੰਦੀ ਨਾਲ ਅਗਲੇ ਨਹੀਂ ਲੈਂਦੇ ਤੇ ਵੱਖਰੀ ਗੱਲ ਆ ਪਰ ਇਹ ਆਈ ਕਾਰਡ ਮੰਗਦੇ ਤਾਂ ਆਈ ਕਾਰਡ ਦਿਖਾਉਣਾ ਬਣਦਾ ਕਈ ਪੱਤਰਕਾਰ ਕੀ ਕਹਿੰਦੇ ਆਹ ਪੱਤਰਕਾਰ ਅਸੀਂ ਆਈ ਕਾਰਡ ਨਹੀਂ ਦਿਖਾਉਣਾ ਆਈ ਕਾਰਡ ਕਦੇ ਲਈ ਹੁੰਦਾ ਦਿਖਾਉਣ ਲਈ ਹੁੰਦਾ